ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਹਿਰ ਧਾਰੀਵਾਲ ਦੇ ਇੱਕ ਪਰਿਵਾਰ ਨਾਲ ਹੋਈ ਠੱਗੀ ਦੀ ਵੱਡੀ ਵਾਰਦਾਤ। ਮਾਮਲਾ ਧਾਰੀਵਾਲ ਦੇ ਢਿੱਲੋਂ ਹਸਪੀਟਲ ਰੋਡ ਦੇ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਦੇ ਵਿੱਚ ਬਿਮਾਰ ਵਿਅਕਤੀ ਸੜਕ ਕਿਨਾਰੇ ਬੈਠਾ ਧੁੱਪ ਸੇਕ ਰਿਹਾ ਸੀ। ਇਸ ਮੌਕੇ ਅਚਾਨਕ ਹੀ ਤਿੰਨ ਠੱਗਾਂ ਦਾ ਇੱਕ ਟੋਲਾ ਉੱਥੇ ਪਹੁੰਚ ਜਾਂਦਾ ਹੈ ਅਤੇ ਬਿਮਾਰ ਵਿਅਕਤੀ ਨੂੰ ਘਰ ਅੰਦਰ ਖੜ ਕੇ ਉਸ ਨੂੰ ਠੀਕ ਕਰਨ ਦੇ ਨਾਂ ਤੇ ਸ਼ਤੀਰਾਂ ਨਾਲ ਡੰਗ ਦੇ ਨਾਲ ਉਸਦੀ ਪਤਨੀ ਨੂੰ ਇਹ ਕਹਿੰਦੇ ਹਨ ਕਿ ਘਰ ਵਿੱਚ ਜਿੰਨਾ ਵੀ ਸੋਨਾ ਗਹਿਣਾ ਪਿਆ ਹੈ, ਉਹ ਜਗ੍ਹਾ ਤੇ ਲਿਆ ਕੇ ਰੱਖ ਦੇ। ਫਿਰ ਕੀ ਸੀ, ਉਹ ਅੱਸੀ ਹਜ਼ਾਰ ਰੁਪਏ ਦਾ ਗਹਿਣਾ ਤੇ ਨਕਦੀ ਲੈ ਕੇ ਫਰਾਰ ਹੋ ਗਏ।
ਮੇਰਾ ਨਾਂ ਪਰਮਜੀਤ ਵਾ। ਤੇ ਹਾਂਜੀ, ਅਸੀਂ ਵੀ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਧੁੱਪੇ, ਵੀ ਮੈਂ ਕਿਹਾ ਵੀ ਚੱਲ ਠੀਕ ਨਹੀਂ ਗੇ ਤੇ ਤੁਹਾਨੂੰ ਬਾਅਦ ਚ ਵੀ ਮੈਂ ਨਵਾਲ ਦਿੰਦੀ ਹਾਂ, ਜਾਂ ਧੁੱਪ ਸੇਕ ਲਓ। ਤੇ ਇਹ ਦੋ ਜਣੇ ਆਏ ਆ, ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ, ਫਿਰ ਪੁੱਛਦਾ ਵਾ ਵੀ ਇਹ ਕਿੱਥੇ, ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਆ? ਤੇ ਮੈਂ ਆਖਿਆ ਵੀ ਮੈਨੂੰ ਨਹੀਂ ਜੇ ਪਤਾ ਸ਼ਿਵ ਜੀ ਦਾ ਮੰਦਿਰ। ਫਿਰ ਦੋ ਜਣੇ ਮਗਰੇ ਆਏ ਆ, ਉਹ ਚਲ ਗਿਆ ਵਾ। ਫਿਰ ਉਹ ਕਹਿੰਦੇ ਆ ਵੀ ਹਾਂ ਹਾਂ, ਇਹ ਬਾ- ਇਹ ਬਾ- ਬਾਬਾ ਤੁਹਾਨੂੰ ਕੀ ਪੁੱਛਦਾ ਸੀ? ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾ ਪੁੱਛਿਆ ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਜੇ। ਸ਼ਿਵ ਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ। ਬਾਅਦ ਚ ਉਹ ਬਹਿ ਗਏ, ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈ ਆਂਦਾ ਵਾ। ਬਾਅਦ ਚ ਉਹ ਭਾਈ ਵੀ ਮਗਰੇ ਹੀ ਆ ਗਿਆ ਵਾ, ਉਹ ਜਿਹੜਾ ਸ਼ਿਵ ਜੀ ਦਾ ਮੰਦਿਰ ਪੁੱਛਦਾ ਸੀ, ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ। ਤੇ ਮੈਂ ਪਾਣੀ ਲੈ ਕੇ ਆਈ, ਮੈਂ ਵੀ ਚੱਲ ਪਾਣੀ ਪਿਆ ਲਿਆ, ਪੁੰਨ ਹੁੰਦਾ। ਉਹਨੇ ਜਦੋਂ ਪਾਣੀ ਮੰਗਿਆ ਮੇਰੇ ਕੋਲ, ਮੈਂ ਪਾਣੀ ਦਿੱਤਾ। ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ, ਤੇ ਹਲੇ ਮੈਂ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਉਹਨੇ ਮ- ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ। ਤੇ ਮਗਰੇ ਮੈਂ ਅਮ, ਮੈਂ ਕਿਹਾ ਵੀ ਇਹ ਅੰਦਰ ਆ ਗਏ ਆ, ਤੁਹਾਨੂੰ ਤਾਂ ਧੁੱਪੇ ਲੰਮੇ ਪਾਇਆ ਸੀ। ਤੇ ਆਪ ਹੀ ਫੜ ਕੇ ਲਿਆਇਆ ਬਾਬਾ ਅੰਦਰ। ਅੰਦਰ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਤੇ ਆਪ ਇੱਥੇ ਬਹਿ ਗਿਆ ਤੇ ਮਗਰੇ ਮਗਰੇ ਮੈਂ ਆ ਗਈ। ਤੇ ਮਗਰ ਆਣ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਣ ਕੇ ਬਹਿ ਗਈ ਹਾਂ, ਪਤਾ ਨਹੀਂ ਉਹਨੇ ਵੀ ਕੀ ਹਨ ਤੇ ਕੀਤਾ ਵਾ। ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ। ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ, ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ, ਵੀ ਨਾ ਮੈਂ ਰੱਖਿਆ ਵਾ। ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਅਹ, ਕਹਿੰਦਾ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵੱਢਦਾ ਸੀ ਇਉਂ ਕਰਕੇ ਤੇ ਫੂਕਾ ਮਾਰਦਾ ਸੀ ਸਾਡੇ ਉੱਤੇ, ਤੇ ਮੈਂ ਉਸੇ ਵਕਤ ਲੈਣ ਚਲ ਜਾਂਦੀ ਸੀ ਅਲਮਾਰੀ ਚੋਂ। ਤੇ ਫੇਰ ਮੈਂ- ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਵੀ ਮੈਂ ਕਿਹਾ ਵੀ ਇਹੋ ਕੁਛ ਵਾ ਮੇਰੇ ਕੋਲ, ਹੋਰ ਕੁਛ ਹੈ ਨਹੀਂ ਆ। ਕਹਿੰਦਾ ਨ- ਤੇਰੇ ਕੋਲ ਹੈਗਾ ਸਭ ਕੁਛ, ਲੈ ਕੇ ਆ। ਫੇਰ ਦੰਦੀਆਂ ਵੱਢਣ ਲੱਗ ਪੈਂਦਾ ਸੀ ਆਪਣੇ ਹੱਥ ਤੇ ਤੇ ਫੂਕਾ ਮਾਰਨ ਲੱਗ ਪੈਂਦਾ ਸੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਭ੍ਰਿਸ਼ਟ ਕਰ ਦਿੱਤੀ, ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ। ਬੇਟੀ ਮੇਰੀ ਨਹਾਉਂਦੀ ਸੀ, ਜੇ ਮੈਂ ਮਗਰ ਨਾ ਆਉਂਦੀ, ਬਾਹਰ ਬੈਠੀ ਰਹਿੰਦੀ, ਤੇ ਮੇਰੀ ਬੇਟੀ ਆ, ਮੇਰਾ ਵੀ ਇਹ ਆ- ਆ- ਆਦਮੀ ਮੇਰੇ ਆ, ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਲੈਣਾ ਸੀ।
ਹੁਣ ਤੱਕ ਖਾੜੀ ਦੇਸ਼ਾਂ ਵਿੱਚ ਫਸੇ ਅਠੱਤੀ ਹਜ਼ਾਰ ਭਾਰਤੀ ਨੂੰ ਵਾਪਸ ਲਿਆਂਦਾ ਜਾ ਚੁੱਕਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸਾਂਸਦ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਪੂਰਥਲਾ ਵਿੱਚ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਬਹੁਤ ਸਾਰੇ ਮੁੰਡੇ ਕੁੜੀਆਂ ਹਨ ਜਿਨ੍ਹਾਂ ਨੂੰ ਲਿਆਂਦਾ ਗਿਆ ਹੈ, ਜਿਨ੍ਹਾਂ ਵਿੱਚ ਜ਼ਿਆਦਾ ਕੁੜੀਆਂ ਹਨ।
ਮਾਂ ਬਾਪ ਤੋਂ ਇੱਕ ਧੀ ਦਾ ਜਿਹੜਾ ਹੈ ਉਹ ਦਰਦ ਸੰਭਾਲਣਾ ਔਖਾ ਹੋ ਜਾਂਦਾ, ਪਰ ਜਦੋਂ ਪੂਰੇ ਭਾਰਤ ਤੋਂ ਅਠੱਤੀ ਹਜ਼ਾਰ ਸਾਡੀਆਂ ਧੀਆਂ ਭੈਣਾਂ ਜਿਹਨਾਂ ਜਿਹੜੀਆਂ ਬਾਹਰ ਜਾ ਕੇ ਜਿਨ੍ਹਾਂ ਦਾ ਬਹੁਤ ਵੱਡਾ ਸ਼ੋਸ਼ਣ ਹੋਇਆ, ਜਿਨ੍ਹਾਂ ਦੇ ਨਾਲ ਬਹੁਤ ਇਹੋ ਜਿਹਾ ਵਿਹਾਰ ਹੋਏ, ਜਿਨ੍ਹਾਂ ਦੀ ਦੀਆਂ ਵੀਡੀਓ, ਜਿਨ੍ਹਾਂ ਦੇ ਆਡੀਓ ਸਾਡੇ ਕੋਲ ਆ ਆਉਂਦੇ ਆ ਅਤੇ ਮਨ ਝੰਜੋੜਿਆ ਜਾਂਦਾ। ਅਤੇ ਅੱਜ ਜਦੋਂ ਇਹ ਅੰਕੜੇ ਅਸੀਂ ਪ੍ਰਾਪਤ ਕੀਤੇ ਆ ਅਤੇ ਜਦੋਂ ਅਠੱਤੀ ਹਜ਼ਾਰ ਦਾ ਅੰਕੜਾ ਇਹਨਾਂ ਮੁਲਕਾਂ ਦੇ ਵਿੱਚ, ਇਕੱਲੇ ਓਮਾਨ ਦੇ ਵਿੱਚ ਸਤਾਰਾਂ ਹਜ਼ਾਰ ਸਾਡੀਆਂ ਲੜਕੀਆਂ ਜਿਹੜੀਆਂ ਵਿਦੇਸ਼ ਵਿਭਾਗ ਨੇ ਵਾਪਸ ਕਰਾਈਆਂ। ਸੋ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ। ਪਰ ਇਹ ਸਾਰਾ ਕੁਛ ਕਿਉਂ ਹੋ ਰਿਹਾ? ਨਹੀਂ ਹੋਣਾ ਚਾਹੀਦਾ। ਕਿਉਂ ਕੋਈ ਸਾਡੇ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਇਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਕਰੇ? ਇਹ ਏਜੰਟ ਅਤੇ ਇਹਨਾਂ ਦੇ ਕਾਰੋਬਾਰ ਵਿੱਚ ਜੋ ਵੀ ਲੋਕ ਲਿਪਤ ਆ, ਜਿਹੜੇ ਇਹੋ ਜਿਹੇ ਕਾਰਜ ਨੂੰ ਸਿਰੇ ਚੜ੍ਹਾਉਂਦੇ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਨੂੰਨ ਅਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮਨੁੱਖੀ ਤਸਕਰੀ ਸਭ ਤੋਂ ਵੱਡਾ ਜਿਹੜਾ ਹੈ, ਹੋਰ ਚੀਜ਼ਾਂ ਦੀਆਂ ਤੇ ਚੋਰੀਆਂ ਤਸਕਰੀਆਂ ਹੁੰਦੀਆਂ ਸੀ, ਇਹ ਜਿਹੜੀ ਮਨੁੱਖ ਦੀ ਤਸਕਰੀ ਹੈ ਇਹ ਘੋਰ ਅਪਰਾਧ ਆ। ਇਹਦੇ ਖਿਲਾਫ ਸਾਨੂੰ ਰਲ ਕੇ ਆਵਾਜ਼ ਉਠਾਉਣ ਦੀ ਲੋੜ ਆ। ਸੋ ਅਸੀਂ ਜਿੱਥੇ ਵੀ ਇਹ ਜੋ ਕੁਛ ਵੀ ਇਹਨਾਂ ਧੀਆਂ ਦੇ ਨਾਲ ਹੋਇਆ, ਬਾਹਰ ਵਿਦੇਸ਼ ਦੇ ਵਿੱਚ ਹੋਇਆ, ਬੜਾ ਧੱਕਾ ਹੋਇਆ, ਅਤੇ ਇਹਦੀ ਗੱਲ ਜਿਹੜੀ ਹੈਗੀ ਹੈ ਜ਼ੋਰ ਸ਼ੋਰ ਦੇ ਨਾਲ ਹੋਰ ਵੀ ਉਠਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਗਰੀਬ ਪਰਿਵਾਰ ਜਿਹੜੇ ਜਿਹੜੀ ਗਰੀਬੀ ਦੀ ਰੇਖਾ ਤੋਂ ਵੀ ਥੱਲੇ ਰਹਿ ਰਹੇ ਆ, ਉਹਨਾਂ ਨੂੰ, ਉਹਨਾਂ ਪਰਿਵਾਰਾਂ ਦੀਆਂ ਧੀਆਂ ਭੈਣਾਂ, ਉਹਨਾਂ ਪਰਿਵਾਰਾਂ ਨੂੰ ਇਸ ਤਰ੍ਹਾਂ ਨੋਚਿਆ ਜਾਂਦਾ। ਇਹ ਹੈ ਸਾਡੇ ਸਮਾਜ ਦਾ ਟਰੈਵਲ ਏਜੰਟਾਂ ਦਾ ਕਾਲਾ ਧੰਦਾ, ਇਹਨੂੰ ਰੋਕਣ ਦੀ ਲੋੜ ਹੈ।
ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਚਾਰ ਸੌ ਸੱਤਰ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਸਬ ਇੰਸਪੈਕਟਰ ਕੁਲਵੰਤ ਸਿੰਘ ਨੇ ਦੱਸਿਆ ਕਿ ਬਲੌਰੀ ਸੰਦੀਪ ਸਿੰਘ ਔਰ ਬਿੱਟੂ ਵਾਸੀ ਲਾਹੌਰੀ ਮੱਲ ਥਾਣਾ ਘਰਿੰਡਾ ਨੂੰ ਚਾਰ ਸੌ ਸੱਤਰ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ।
ਹਾਂਜੀ ਸਰ, ਮਾਨਯੋਗ S S P Shri Charanjit Singh I P S S S P Amritsar rural ਅਤੇ ਡੀ ਐਸ ਪੀ ਅਟਾਰੀ ਤੇ ਮੁੱਖ ਅਫਸਰ ਸਾਹਿਬ ਦੀਆਂ ਹਦਾਇਤਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਇਹ ਨਸ਼ੇ ਦੀ ਮੁਹਿੰਮ ਵਿੱਢੀ ਸੀ। ਅੱਜ ਉਸ ਸਮੇਂ ਅ, ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੁਲ ਰਤਨ ਕਲਾਂ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਵਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ, ਜਿਨ੍ਹਾਂ ਦੀ ਹਾਜ਼ਰੀ ਵਿੱਚ ਇਹਦੇ ਕੋਲੋਂ ਪੰਜ ਸੌ ਗ੍ਰਾਮ ਦੇ ਕਰੀਬ, ਹਾਂਜੀ, ਜੋ ਵੇਟ ਕਰਨ ਤੇ ਚਾਰ ਸੌ ਸੱਤਰ ਗ੍ਰਾਮ ਅ, ਬਰਾਮਦ ਹੋਈ ਤੇ ਸੱਤਰ ਗ੍ਰਾਮ ਜਿਹੜਾ ਵਾ ਵੇਸਟ ਮਟੀਰੀਅਲ ਬਰਾਮਦ ਹੋਇਆ। ਤੇ ਬਾਅਦ ਪੁੱਛਗਿੱਛ ਮੁਕੱਦਮਾ ਨੰਬਰ ਤਿੰਨ ਸੌ ਚਾਰ ਦੋਸ਼ੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਗਿਆ ਤੇ ਦਰਜ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ। ਇਹਦੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸ ਕਿੱਥੋਂ ਲੈ ਕੇ ਆਇਆ, ਜਿੱਥੋਂ ਥੋੜ੍ਹਾ ਸਾਨੂੰ ਹੁਣ ਪਤਾ ਪੁੱਛਗਿੱਛ ਤੋਂ, ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ, ਪਾਕਿਸਤਾਨ ਦੇ ਸਮਗਲਰ ਹਨ। ਇਸ ਤੋਂ ਬਾਅਦ ਰਿਮਾਂਡ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ। ਉਹਨਾਂ ਕੋਲ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ। ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ, ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਅਸਲ ਦੇ ਵਿੱਚ ਲੈਬੋਰਟਰੀ ਦਾ ਕੰਮ ਕਰਦਾ ਸੀ, ਇਹਦੀ ਆੜ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ।
ਖੰਨਾ ਦੇ ਪਿੰਡ ਬੀਜਾ ਵਿੱਚ ਕੇਲਿਆਂ ਨੂੰ ਲੈ ਕੇ ਹੋਈ ਲੜਾਈ, ਜਿਸ ਵਿੱਚ ਦੁਕਾਨਦਾਰ ਦੀ ਜਾਨ ਚਲੀ ਗਈ। ਮਾਮੂਲੀ ਗੱਲ ਨੂੰ ਲੈ ਕੇ ਹੋਏ ਇਸ ਝਗੜੇ ਵਿੱਚ ਉਸ ਸਮੇਂ ਲੜਾਈ ਵੱਧ ਗਈ ਜਦੋਂ ਮੁਲਜ਼ਮ ਨੇ ਆਪਣੇ ਪੁੱਤਰਾਂ ਨੂੰ ਬੁਲਾ ਲਿਆ। ਪੰਜਾਹ ਸਾਲਾ ਫਲ ਕਾਰੋਬਾਰੀ ਤੇਜਿੰਦਰ ਸਿੰਘ ਕੁਮਾਰ ਬੌਬੀ ਦੇ ਸਿਰ ਤੇ ਹਮਲਾ ਕੀਤਾ ਗਿਆ। ਬੌਬੀ ਜੋ ਪਹਿਲਾਂ ਹੀ ਦਿਲ ਦਾ ਮਰੀਜ਼ ਸੀ, ਉਸੇ ਮੌਕੇ ਤੇ ਮੌਤ ਹੋ ਗਈ।
मैं फ्रूट वाले दुकान पे बीजे में काम करता हूँ जी।
तो आज क्या हुआ फिर?
आज क्या हुआ, उधर से दो आदमी आया ठेके के तरफ से, मोटरसाइकिल लगाया, मेरे से केला मांगने लगा। मैं उसको पहचानता भी नहीं हूँ। मेरे को बोला कि एक को तो थोड़ा बहुत जानता हूँ जी, एक को पहचानता नहीं।
एक को जानता था?
दो आदमी उधर से आया, केला मांग रहा था।
नहीं, घटना क्या हुआ भैया?
मैं को बोला कि दर्जन केला दे दो। मैं उसको बोला कि एक दो पीस खाना है तो खा लो। बोला कि पैसे दूंगा नहीं। इसके बाद उसको दोबारा मैं मैं बोला कि बॉबी अंकल से बात कर लो जिसका दुकान है। इसके बाद बोलता है कि तू बात कर ले। मैं जब तक उसको दारू पी करके आया था, इसके बाद मेरे को ये फाड़ लिया जी। इसके बाद चाकू उठा लिया मेरे ऊपर। मेरे चाकू ऐसे जब छुड़ाया ना ऐसे करके वो गिर गया नीचे। इसके बाद वो अपने मुंडे को फ़ोन कर दिया। मैं बॉबी अंकल को जिसका फ्रूट का दुकान है मैं उसको फ़ोन किया कि आ जाने के लिए। तो जब तक वो आया उसका मुंडा भी आया। अंकल वहाँ पे साइड में खड़ा था। इसके बाद उसका मुंडा आया, इसके उसके साथ में एक और आया। इसके बाद काले कुलचे वाला भी था। इसके बाद जोकर था, उसके नाल एक और था।
नहीं, हमला कैसे किया आकर उन्होंने?
आकर के मेरे को तो मेरे को तो पहले फाड़ लिया ये, इसके बाद चाकू फाड़ लिया।
दस दस दस।
बोलता कि सारे दुकान चक के लेके चले जाऊंगा। इसके मैं बॉबी अंकल को फ़ोन किया तो वे आया, वे मैं वे तो गिर गया था।
दुकान मालिक को क्या मारा उन्होंने?
वे सर पे मारा है ऐसे मुक्का, इसके बाद इस पे भी मारा है, लात से यहाँ पे भी मारा है जी।
ਸਾਨੂੰ ਹੁਣੇ ਪਤਾ ਲੱਗਿਆ ਵੀ ਇਹ ਤਜਿੰਦਰ ਏਲੀਅਸ ਬੌਬੀ ਨਾਮ ਦਾ ਆਦਮੀ ਸੀ, ਉੱਥੇ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਉਹਦੇ ਉੱਥੇ ਕੋਲੇ ਹੀ ਕੋਈ ਹੋਰ ਰੇਹੜੀ ਵਾਲਾ ਸੀਗਾ, ਉਹਨੂੰ ਜੋਕਰ ਜੋਕਰ ਕਹਿੰਦੇ ਆ। ਤੇ ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ। ਇਹਨੇ ਬੌਬੀ ਨੂੰ ਫੋਨ ਕਰਤਾ ਨੌਕਰ ਨੇ, ਉਹਨੇ ਆਪਦੇ ਮੁੰਡਿਆਂ ਨੂੰ ਤੇ ਆਪਦੇ ਨੌਕਰਾਂ ਨੂੰ ਜਾਂ ਫਰੈਂਡਸ ਨੂੰ ਫੋਨ ਕਰਤਾ। ਉਹ ਦੋ ਤਿੰਨ ਜਣੇ ਆ ਗਏ, ਬੌਬੀ ਵੀ ਆ ਗਿਆ।
ਉਹ ਉੱਥੇ ਥੋੜੀ ਹੱਥਾਪਾਈ ਹੋਈ ਹੈ। ਬੋਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉੱਥੋਂ ਚੱਲ ਕੇ ਆਇਆ, ਜਿਵੇਂ ਕਿ ਕੈਮਰਿਆਂ ਦੀ ਫੁਟੇਜ ਦੇਖਿਆ ਸੀ, ਥੋੜੀ ਦੂਰ ਆ ਕੇ ਸੜਕ ਕ੍ਰਾਸ ਕਰਕੇ ਕੋਲੈਪਸ ਕਰ ਗਿਆ। ਉਹਨੂੰ ਪ੍ਰਾਈਵੇਟ ਹਸਪੀਟਲ ਲੈ ਗਏ, ਉਹ ਤੋਂ ਗਾਂਹ ਫਿਰ ਇੱਥੇ ਸਿਵਲ ਹਸਪੀਟਲ ਲੈ ਆਏ ਤੇ ਇੱਥੇ ਬ੍ਰੌਟ ਡੈਡ ਸੀਗਾ।
ਸਰ, ਕਾਰਵਾਈ ਹੋ ਰਹੀ?
ਹਾਂਜੀ, ਹਜੇ ਉਹ ਲੜਕਾ ਥੋੜੇ ਸ਼ੌਕ 'ਚ ਹੈ, ਉਹਦਾ ਬਿਆਨ ਲਿਖਦੇ ਆ, ਜੈਸਾ ਬਿਆਨ ਲਿਖਾਉਣਗੇ ਉਸ ਕਰ।
ਜੰਡਿਆਲਾ ਮੰਜਕੀ ਵਿਖੇ ਇੱਕ ਨਿੱਜੀ ਪੈਲਸ ਵਿੱਚ ਨੰਬਰਦਾਰ ਯੂਨੀਅਨ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਪੰਜਾਬ ਪ੍ਰਧਾਨ ਗੁਰਪਾਲ ਸਿੰਘ ਸਮਰਾ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਪੰਜਾਬ ਭਰ ਦੇ ਨੰਬਰਦਾਰ ਯੂਨੀਅਨ ਤੇ ਜ਼ਿਲ੍ਹਾ ਪ੍ਰਧਾਨ ਦੇ ਅਹੁਦੇਦਾਰ ਹਾਜ਼ਰ ਹੋਏ ਅਤੇ ਇਸ ਮੌਕੇ ਹਲਕਾ ਇੰਚਾਰਜ ਕੈਂਟ ਤੋਂ ਮੈਡਮ ਰਾਜਵਿੰਦਰ ਕੌਰ ਥਿਆੜਾ ਵੱਲੋਂ ਆਪਣੇ ਨੁਮਾਇੰਦਿਆਂ ਨੂੰ ਭੇਜਿਆ ਗਿਆ ਤੇ ਉਹਨਾਂ ਵੱਲੋਂ ਨੰਬਰਦਾਰਾਂ ਦੀਆਂ ਹੱਕੀ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਵੀ ਪ੍ਰਾਪਤ ਕੀਤਾ।
ਆਦਮੀ ਪਾਰਟੀ ਨੂੰ ਵੋਟ ਪਈ ਆ, ਸਭ ਤੋਂ ਵੱਧ ਲੰਬੜਦਾਰ ਯੂਨੀਅਨ ਦਾ ਸਹਿਯੋਗ ਆ ਸਾਡੇ ਵਿੱਚ। ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ, ਇਹ ਜਲਦੀ ਹੀ ਸੀਐਮ ਸਾਹਿਬ ਕੋਲ ਪਹੁੰਚਾਇਆ ਜਾਊਗਾ। ਜਲਦੀ ਹੀ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ।
ਕਿਉਂਕਿ ਲਗਾਤਾਰ ਕਈ ਵਾਰ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਸੰਘਰਸ਼ ਵੀ ਛੇੜੇ ਹੈਗੇ ਆ, ਧਰਨੇ ਵੀ ਲਗਾਏ ਹੈਗੇ ਆ। ਲੱਗਦਾ ਕਿ ਜਿਹੜਾ ਪੰਜਾਬ ਸਰਕਾਰ ਇਸ ਵਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ?
ਹਾਂਜੀ, ਜ਼ਰੂਰ ਦਊਗੇ, ਜ਼ਰੂਰ।
ਅੱਜ ਜਿਹੜੀ ਅਸੀਂ ਮੀਟਿੰਗ ਕੀਤੀ ਆ, ਮੈਂ ਕੁਛ ਟਾਈਮ canada ਚਲੇ ਗਿਆ ਸੀਗਾ ਬੱਚਿਆਂ ਦੇ ਕੋਲ। ਅੱਜ ਮੈਂ ਆਣ ਕੇ ਤਾਂ ਇਹ ਜਨਰਲ ਬੋਡੀ ਦੀ ਸਾਡੀ ਮੀਟਿੰਗ ਸੀ। ਸਾਰੇ ਪੰਜਾਬ ਦੇ ਵਿੱਚੋਂ ਜਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਔਰ ਸਾਡੇ ਜਨਰਲ ਬੋਡੀ ਦੇ ਬੰਦੇ ਜਿਹੜੇ ਮੀਤ ਪੀਤ ਪ੍ਰਧਾਨ ਆ ਜਾਂ ਹੋਰ ਅਹੁਦੇਦਾਰ ਆ, ਸਾਰਿਆਂ ਨੂੰ ਅੱਜ ਇੱਥੇ ਬੁਲਾ ਕੇ ਸਾਰਿਆਂ ਦੇ ਸੁਝਾਅ ਲਏ ਆ। ਇਹ ਸਾਡੀਆਂ ਜਿਹੜੀਆਂ ਮੰਗਾਂ ਲਟਕਦੀਆਂ ਆਉਂਦੀਆਂ ਕਾਫੀ ਚਿਰ ਤੋਂ, ਮਤਲਬ ਜਿੱਦਾਂ ਇਹ ਸਾਡੇ ਨਾਲ ਮੈਨੀਫੈਸਟੋ ਦੇ ਵਿੱਚ ਪਾਇਆ ਸੀਗਾ ਇਹਨਾਂ ਨੇ। ਸੰਗਰੂਰ ਸਾਨੂੰ ਇਹੀ ਮੀਟਿੰਗ ਕੀਤੀ ਸੀਗੀ ਸੀ ਆਪਣੇ ਕੇਜਰੀਵਾਲ ਨਾਲ ਤੇ ਭਗਵੰਤ ਮਾਨ ਦੇ ਨਾਲ। ਉਹਨਾਂ ਨੇ ਮੈਨੀਫੈਸਟੋ 'ਚ ਦੋ ਮੰਗਾਂ ਪਾਈਆਂ ਸੀਗੀਆਂ, ਇੱਕ ਤੁਹਾਡਾ ਪਿਤਾ ਪੁਰਖੀ ਕਰਾਂਗੇ ਔਰ ਦੂਜਾ ਜਿਹੜਾ ਮਾਣ ਭੱਤਾ ਤੁਹਾਡਾ ਡਬਲ ਕਰ ਦਿਆਂਗੇ। ਇਹ ਉਹ ਦੋਏ ਹਾਲੇ ਤੱਕ ਨਹੀਂ ਪੂਰੀਆਂ ਹੋਈਆਂ। ਬਾਕੀ ਸਾਡੀਆਂ ਹੋਰ ਟੋਲ ਪਲਾਜ਼ਾ ਵੀ ਅਸੀਂ ਚਾਹੁੰਦੇ ਹਾਂ ਵੀ ਫ੍ਰੀ ਹੋ ਜਾਵੇ ਲੰਬੜਦਾਰ ਦਾ, ਤੇ ਪੰਜ ਸਾਲ ਦਾ ਜਿਹੜਾ ਬੀਮਾ ਆ ਉਹ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਬਾਕੀ ਤੇ ਜ਼ਿਮੀਂਦਾਰ ਦਾ ਹੁੰਦਾ ਜਾਂ ਹੋਰ ਕਿਸੇ ਦਾ, ਉਹ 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 ਵੀ ਲੰਬੜਦਾਰ ਦਾ ਵੀ ਪੰਜ ਸਾਲ ਦਾ ਜਿਹੜਾ ਬੀਮਾ ਹੋਣਾ ਚਾਹੀਦਾ, ਕਿਉਂਕਿ ਉਹ ਹਰ ਇੱਕ ਲੰਬੜਦਾਰ ਨਹੀਂ ਫਾਈਨੈਂਸ਼ਲੀ ਕਮਜ਼ੋਰ ਹੁੰਦਾ, ਉਹ ਇਲਾਜ ਕਰਾ ਸਕਦਾ ਆਪਣਾ।
ਡਾਕਟਰ ਲਖਬੀਰ ਸਿੰਘ ਭਾਟੀਆ ਕਾਂਗਰਸੀ ਆਗੂ, ਉਹਨਾਂ ਦੀ ਪਤਨੀ ਲਖਵਿੰਦਰ ਕੌਰ ਅਤੇ ਇੱਕ ਹੋਰ ਮਹਿਲਾ ਗ੍ਰਾਹਕ ਪ੍ਰਿਆ ਨੇ ਦੱਸਿਆ ਕਿ ਉਹ ਫਗਵਾੜਾ ਬਾਈਪਾਸ ਤੇ ਗੁੜ ਲੈਣ ਲਈ ਆਏ ਹੋਏ ਸਨ ਤੇ ਦੇਖਿਆ ਕਿ ਬੇਲਣੇ ਤੇ ਕੰਮ ਕਰਨ ਵਾਲੇ ਲੋਕ ਖੰਡ ਜਾਂ ਗੁੜ ਬਣਾ ਰਹੇ ਸਨ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਗੁੜ ਨੂੰ ਚਮਕ ਅਤੇ ਲਾਲੀ ਦੇਣ ਵਾਲੇ ਸਮਾਨ ਦੀ ਚੈਕਿੰਗ ਕੀਤੀ ਗਈ ਤਾਂ ਉਹ ਲਾਲ ਰੰਗ ਸੀ, ਜੋ ਕਿ ਸਿਹਤ ਪੂਰੀ ਤਰ੍ਹਾਂ ਨਾਲ ਖਿਲਵਾੜ ਕਰਦਾ ਹੈ ਅਤੇ ਨੁਕਸਾਨਦਾਇਕ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਗੁੜ ਵਿੱਚ ਮਿਲਾਏ ਜਾਣ ਵਾਲੇ ਰੰਗ ਵੱਖਰੇ ਤਰਲ ਪਦਾਰਥ ਦੀ ਚੈਕਿੰਗ ਕੀਤੀ ਗਈ ਤਾਂ ਉਹ ਗਲਤ ਪਾਏ ਗਏ।
ਹੁਣ ਤਾਂ ਚੱਲੀਏ।
ਸਾਰੇ ਲਾ ਦੇ ਨੇ, ਮੱਖੀਆਂ ਨਾਲ ਭਰਿਆ ਹੋਇਆ ਆਲੇ ਦੁਆਲੇ ਬਹੁਤ।
ਬਹੁਤ ਬਹੁਤ ਅੱਜ ਕੱਲ ਬਿਮਾਰੀਆਂ, ਬਿਮਾਰੀਆਂ ਵੀ ਇਹਨਾਂ ਕਰਕੇ ਹੀ ਹੋ ਰਹੀਆਂ।
ਬਹੁਤ ਜ਼ਿਆਦਾ ਗੰਦ।
ਅੱਜ ਕੱਲ ਜਿਹੜੀਆਂ ਏਡੀਆਂ ਵੱਡੀਆਂ ਡਿਸੀਜ਼ ਆ, ਉਹ ਵੀ ਇਹਨਾਂ ਕਰਕੇ ਹੀ ਹੋਣ ਡੀਆਂ ਆ।
ਹੁਣ ਕਿੱਦਾਂ ਅੱਗੇ ਤੋਂ ਖਾਓਗੇ ਸਵਾਦ ਨਾਲ ਗੁੜ ਇਹੀ ਆ?
ਨਾ ਨਾ ਨਾ, ਨਹੀਂ ਖਾਣਾ।
ਹੁਣ ਤਾਂ ਚੱਲੀਏ, ਹੁਣ ਨਹੀਂ ਲੈਣਾ ਗੁੜ।
ਓਕੇ, ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜਿਹੜਾ ਕਿ ਇੱਥੇ ਆਉਣ?
ਬਸ ਇਹੀ ਕਹੀਦਾ ਵੀ ਵੀ ਅਲਰਟ, ਮਤਲਬ ਦੇਖ ਕੇ ਲਓ ਜਿਹੜੀ ਵੀ ਚੀਜ਼ ਲੈਣੀ ਆ, ਵੀ ਧਿਆਨ
ਜੇਕਰ ਹੁਣ ਦੀ ਵੀ ਗੱਲ ਕਰੀਏ ਤਾਂ ਤੁਹਾਨੂੰ ਜੇਕਰ ਨਾ ਦੱਸਿਆ ਜਾਂਦਾ ਤੇ ਤੁਸੀਂ ਵੀ ਇਹੀ ਗੁੜ ਬੜੇ ਸਵਾਦ ਨਾਲ ਲੈ ਕੇ ਜਾਣਾ।
ਲੈ ਜਾਣਾ ਸੀਗਾ ਸੱਚੀ। ਉਹ ਤੇ ਇਹਨਾਂ ਨਾਲ ਦੇਖ ਲਿਆ ਇਹਨਾਂ ਨੇ ਤਾਂ।
ਅਸੀਂ ਤਾਂ ਆਪ ਗੁੜ ਦੀ ਚਾਹ ਬਣਾਈ ਦੀ, ਅਸੀਂ ਤਾਂ ਖੰਡ ਦੀ ਬਣਾਈ ਦੀ।
ਇਹ ਤਾਂ ਖਾਂ ਪੀਂਦੇ ਹੀ ਗੁੜ ਦੀ ਚਾਹ ਆ, ਕਹਿੰਦੇ ਖੰਡ 'ਚ ਕੈਮੀਕਲ ਹੁੰਦਾ ਆ।
ਹਾਂ।
ਓਕੇ,
ਹਾਂਜੀ, ਤੇ ਗੁੜ ਚਲੋ ਵਧੀਆ ਹੁੰਦਾ ਆ, ਗੁੜ ਦੀ ਚਾਹ ਪੀਣੀ।
ਇਹ ਨਾ ਲੋਕੀ ਨੈਚੁਰਲ ਸਮਝਦੇ ਨੇ, ਪਰ ਫਿਰ ਵੀ ਇਹਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ।
ਪਤਾ ਲੱਗ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਚੱਬੇਵਾਲ ਦੇ ਰਹਿਣ ਵਾਲੇ ਹਾਂ।
ਓਕੇ, ਅੱਜ ਇੱਥੇ ਤੁਸੀਂ ਬ- ਅਹ ਖੜੇ ਹੋ ਬੇਲਣੇ ਦੇ ਉੱਤੇ ਫਗਵਾੜਾ ਬਾਈਪਾਸ ਤੇ, ਕੀ ਕਾਰਨ ਹੈ ਤੇ ਕੀ ਰੌਲਾ ਹੈ?
ਇਹ ਸਰ ਅਸੀਂ ਗੁੜ ਦੇਖਣ ਵਾਸਤੇ ਆਏ ਸੀਗੇ ਕਿੱਥੋਂ ਵਧੀਆ ਗੁੜ ਮਿਲ ਸਕਦਾ ਹੈ, ਲੇਕਿਨ ਜਦੋਂ ਅਸੀਂ ਪਹੁੰਚੇ ਤੇ ਇਹ ਰੰਗ ਪਾ ਰਹੇ ਸੀਗੇ ਵਿੱਚ, ਤੇ ਮੁਗਲਲ ਤੇਲ ਵੀ ਰੱਖਿਆ ਹੋਇਆ ਸੀ ਇਹਨਾਂ ਨੇ। ਤੇ ਅਸੀਂ ਅਚਾਨਕ ਅਸੀਂ ਕਿਹਾ ਦੇਖੀਏ ਵੀ ਚੀਨੀ ਤਾਂ ਨਹੀਂ ਪਾਉਂਦੇ ਤੁਸੀਂ, ਜਦੋਂ ਦੇਖਿਆ ਤੇ ਪਿੱਛੇ ਢੇਰ ਚੀਨੀ ਦਾ ਵੀ ਲੱਗਾ ਹੋਇਆ ਸੀ। ਤੇ ਸਾਡਾ ਸਿਹਤ ਵਿਭਾਗ ਵਾਲੇ ਤਾਂ ਸਾਰੇ ਸੁੱਤੇ ਪਏ ਨੇ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਸਾਰਿਆਂ ਤੇ ਵੇਲਣਿਆਂ ਦੇ ਉੱਤੇ ਚੈਕਿੰਗ ਹੋਵੇ ਕਿ ਇਹ ਕੀ ਕੀ ਕੰਮ ਕਰ ਰਹੇ ਨੇ।
ਆਮ ਦੇਖਿਆ ਜਾਵੇ ਤਾਂ ਦਸੰਬਰ ਮਹੀਨੇ ਵਿੱਚ ਹੀ ਜਾ ਕੇ ਜਿਹੜਾ ਅਹ, ਵੇਲਣੇ ਵਗੈਰਾ ਸ਼ੁਰੂ ਕੀਤੇ ਜਾਂਦੇ ਨੇ, ਜਿਹੜਾ ਗੰਨਾ ਹੁੰਦਾ ਹੈ ਉਹਨੂੰ ਉਪਯੋਗ ਦੇ ਵਿੱਚ ਲਿਆਇਆ ਜਾਂਦਾ ਹੈ, ਪਰ ਇਹ ਜਦ ਕਿ ਅਕਤੂਬਰ ਦੇ ਵਿੱਚ ਹੀ ਕਾਫੀ
ਹਾਂਜੀ ਹਾਂਜੀ
ਆ ਆ ਮੈਂ
ਵੇਲਣੇ ਸ਼ੁਰੂ ਕਰ ਦਿੱਤੇ ਗਏ ਸੀ।
ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਕਿ ਸਿਹਤ ਵਿਭਾਗ ਸਿਰਫ ਇਹ ਤਿਉਹਾਰਾਂ ਦੇ ਉੱਪਰ ਹੀ ਜਾਗਦਾ ਹੈ ਤੇ ਬਾਕੀ ਦਿਨ ਸੁੱਤਾ ਰਹਿੰਦਾ?
ਬਿਲਕੁਲ ਸੁੱਤਾ ਹੈ ਜੀ ਸਿਹਤ ਵਿਭਾਗ ਬਿਲਕੁਲ।
ਇਹਦੇ ਲਾ ਉਹਦੀ
ਆ ਦੇਖੋ ਉਹਨਾਂ ਤੁਸੀਂ ਵੀਡੀਓ ਬਣਾ ਲਈ ਆ, ਦੱਸਿਆ ਸਾਰਾ ਕਿ ਕਿੱਦਾਂ ਰੰਗ ਪਾਇਆ ਹੋਇਆ ਇਹਨਾਂ ਨੇ, ਕਿੱਦਾਂ ਕੈਮੀਕਲ ਪਾ ਰਹੇ ਨੇ, ਚੀਨੀ ਪਾ ਰਹੇ ਨੇ ਵਿੱਚ। ਤੇ ਇਹ ਸਾਡੇ ਲੋਕਾਂ ਨੂੰ ਹੀ ਜਾਗਣਾ ਚਾਹੀਦਾ ਸਭ ਤੋਂ ਪਹਿਲਾਂ, ਤੇ ਜਿਹੜੇ ਵੀ ਗੁੜ ਲੈ ਕੇ ਜਾ ਰਹੇ ਨੇ ਜਿੱਥੋਂ ਵੀ ਵੇਲਣੇ ਤੋਂ ਲੈ ਰਹੇ, ਇਹ ਨਹੀਂ ਕਿ ਇੱਕ ਹੀ ਜਗ੍ਹਾ ਤੋਂ, ਜਿੱਥੋਂ ਵੀ ਅਗਲੇ ਸਾਲੋਂ ਸਾਲ ਵੀ ਲੈ ਕੇ ਜਾ ਰਹੇ, ਉੱਥੇ ਦੇਖੋ ਪਹਿਲਾਂ ਸਾਰਾ ਦੇਖੋ ਕਿ ਉਹ ਕੀ ਕੀ ਬਣਾ ਰਹੇ ਨੇ ਉਹ,
ਉਹ ਡੱਬੇ ਸਿੱਧੀ ਗੱਲ, ਭਈਆਂ ਤੇ ਵਿਸ਼ਵਾਸ ਨਾ ਕਰੋ,
ਜੇਕਰ ਤੁਸੀਂ ਵੀ ਨਾ ਦੇਖਦੇ ਤਾਂ ਕੀ ਹੋਣਾ ਸੀ?
ਕਿਉਂਕਿ ਸਾਨੂੰ ਬਿਲਕੁਲ ਇਹਨਾਂ ਨੇ ਸਾਰਿਆਂ ਨੂੰ ਇਹੀ ਕੈਮੀਕਲ ਖਿਲਾ ਦੇਣਾ ਸੀ, ਜਿਹਦੇ ਨਾਲ ਕਿ ਸਾਨੂੰ ਲੀਵਰ, ਕਿਡਨੀ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟ ਦੀਆਂ ਹੋਰ ਬਿਮਾਰੀਆਂ ਹੋ ਰਹੀਆਂ ਨੇ, ਇਨਫੈਕਸ਼ਨ ਹੋ ਰਹੀ ਹੈ, ਜੋ ਵੀ ਹੋ ਰਿਹਾ ਹੈ ਇਹ ਕੈਮੀਕਲ ਦੇ ਨਾਲ ਹੀ ਹੋ ਰਿਹਾ ਹੈ।
ਬਚਣਾ ਚਾਹੀਦਾ। ਤੇ ਅਸੀਂ ਗੁੜ ਵੱਲ ਦੌੜਦੇ ਹਾਂ ਕਿ ਸਾਡੇ ਖੇਤਾਂ 'ਚ ਬੀਜੇ ਜਿਹੜੇ ਗੰਨੇ ਆ, ਨੈਚੁਰਲ ਚੀਜ਼ ਅਸੀਂ ਖਾਈਏ ਤੇ ਜਿਹੜਾ ਅਸੀਂ ਬਿਮਾਰੀ ਤੋਂ ਬਚ ਸਕੀਏ। ਅਚਾਨਕ ਮੈਂ ਇਧਰੋਂ ਫਗਵਾੜਾ ਬਾਈਪਾਸ ਤੋਂ ਆ ਰਿਹਾ ਸੀ, ਗੁੜ ਲੱਭ ਰਿਹਾ ਸੀ ਕਿ ਚੰਗਾ ਜਿਹਾ ਕਿਤੇ ਗੁੜ ਦੇਖ ਲਈਏ, ਸਾਫ਼ ਸੁਥਰਾ ਜਿੱਥੋਂ ਮਿਲ ਸਕੇ। ਮੈਂ ਜਦੋਂ ਆਇਆ ਇੱਥੇ ਤਾਂ ਇੱਥੇ ਗੁੜ ਦੇ ਨਾਂ ਤੇ ਢੇਰ ਖੰਡ ਦੇ ਲੱਗੇ ਹੋਏ ਆ। ਪਹਿਲੇ ਨੰਬਰ ਤੇ ਤਾਂ ਮੋਗਲਲ ਤੇਲ ਪਾ ਰਿਹਾ ਗੁੜ ਦੇ ਵਿੱਚ, ਚਾਣੀ ਜਦੋਂ ਰਿੱਝਦੇ ਆ ਰਸ ਨੂੰ ਉਹਦੇ ਚ ਪਾ ਰਿਹਾ ਮੁਗਲਲ ਤੇਲ, ਫਿਰ ਪੇਂਟ ਪਾ ਰਿਹਾ, ਜਿਹੜਾ ਪੇਂਟ ਅਸੀਂ ਕਰਦੇ ਆ ਉਹ ਪੇਂਟ।
ਜੀ।
ਉਸ ਤੋਂ ਬਾਅਦ ਮੈਨੂੰ ਸ਼ੱਕ ਲੱਗੀ ਕਿ ਜੇ ਇੰਨਾ ਕੁਛ ਇਹਨਾਂ ਕੋਲ ਹੈਗਾ ਤੇ ਪਿੱਛੇ ਮੈਂ ਲੱਭਦਾ ਲੱਭਦਾ ਪਿੱਛੇ ਗਿਆ ਤਾਂ ਪਿੱਛੇ ਢੇਰ ਲੱਗਾ ਖੰਡ ਦਾ। ਖੰਡ ਬਿਲਕੁਲ ਰੱਦੀ, ਜਿਹ 'ਚ ਸੁੰਡੀਆਂ ਪਈਆਂ, ਜਿਹੜੀ ਕਿ ਖਾਣ ਦੇ ਯੋਗ ਹੀ ਨਹੀਂ ਹੈਗੀ, ਉਹ ਖੰਡ ਇਹ ਗੁੜ ਦੇ ਵਿੱਚ ਪਾ ਕੇ, ਜੋ ਕਿ ਗੁੜ ਦਾ ਭਾਅ ਹੈਗਾ ਪੰਜਾਹ ਤੋਂ ਸੱਠ ਤੇ ਨੱਬੇ ਰੁਪਏ ਕਿਲੋ ਗੁੜ ਇਹ ਵੇਚ ਰਿਹਾ।
ਤੇ ਉਹ ਗੁੜ ਨਹੀਂ ਵੇਚ ਰਹੇ, ਬਲਕਿ ਬਿਮਾਰੀਆਂ ਵੇਚ ਰਹੇ।
ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਘੱਟ ਗਿਣਤੀਆਂ ਦੇ ਹੋ ਰਹੇ ਮਾਮਲਿਆਂ ਖਿਲਾਫ ਰੋਸ ਪ੍ਰਗਟ ਕਰਨ ਲਈ ਜ਼ਿਲ੍ਹਾ ਪ੍ਰਧਾਨ ਡਾਕਟਰ ਪੰਕਜ ਸ਼ਰਮਾ ਦੀ ਪ੍ਰਧਾਨਗੀ ਹੇਠ ਬੰਗਲਾਦੇਸ਼ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕੌਂਸਲ ਦੇ ਸੂਬਾ ਪ੍ਰਧਾਨ ਡਾਕਟਰ ਰਮਨ ਕਈ ਨੇ ਦੱਸਿਆ ਕਿ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋਰ ਘੱਟ ਗਿਣਤੀਆਂ ਤੇ ਹੋ ਰਹੇ ਹਮਲਿਆਂ ਲਈ ਉੱਥੋਂ ਦੀ ਸਰਕਾਰ ਤੇ ਬੰਗਲਾਦੇਸ਼ ਦੇ ਅੰਤਰਿਮ ਪ੍ਰਧਾਨ ਮੰਤਰੀ ਯੂਨਿਸ ਖਾਨ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹਨ।
ਇਹ ਪਿਛਲੇ ਦਿਨੀ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਸਿੱਖਾਂ ਤੇ ਈਸਾਈਆਂ ਤੇ ਜੋ ਤਸ਼ੱਦਦ ਹੋ ਰਹੀ ਆ, ਉਹ ਤੋਂ ਕੱਟੜਪੰਥੀਆਂ ਦੁਆਰਾ, ਔਰ ਬੜੀ ਮੰਦਭਾਗੀ ਘਟਨਾ ਹੈ। ਔਰ ਉਹ ਤੋਂ ਵੀ ਮਾੜੀ ਗੱਲ ਇਹ ਹੈ ਕਿ ਜਿਹੜੀ ਉੱਥੇ ਦੀ ਸਰਕਾਰ ਆ, ਜਿਹੜਾ ਪ੍ਰਧਾਨ ਮੰਤਰੀ ਆ, ਔਰ ਉਹਦਾ ਵਿੱਚ ਪੂਰਾ ਹੱਥ ਆ ਹਿੰਦੂਆਂ ਦੇ ਕਤਲੇਆਮ ਕਰਾਉਣ ਲਈ, ਮੰਦਰ ਤੋੜਨ ਲਈ, ਧਾਰਮਿਕ ਸਥਾਨ ਤੋੜਨ ਲਈ। ਉਸ ਪ੍ਰੋਟੈਸਟ ਦੇ ਰੋਸ ਵਜੋਂ ਅਸੀਂ ਅੱਜ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਬੰਗਲਾਦੇਸ਼ ਦਾ ਉੱਥੇ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਰਹੇ ਹਾਂ। ਔਰ ਮੈਂ ਤੇ ਭਾਰਤ ਸਰਕਾਰ ਨੂੰ, ਮੋਦੀ ਸਾਹਿਬ ਨੂੰ ਮੰਗ ਕਰਦਾ ਕਿ ਜੇ ਹਿੰਦੂ ਸਾਡੇ ਗਵਾਂਢੀ ਦੇਸ਼ 'ਚ ਤਸ਼ੱਦਦ ਹੁੰਦੀ ਆ, ਤੁਸੀਂ ਇੱਕ ਬੰਗਲਾਦੇਸ਼ ਬਣਾਇਆ ਸੀ, ਔਰ ਜੇ ਉੱਥੇ ਤੁਸੀਂ ਉਹਨਾਂ ਦੇ ਬੰਗਲਾਦੇਸ਼ੀਆਂ ਦੇ ਤਸ਼ੱਦਦ ਨੂੰ ਰੋਕਣ ਲਈ ਉਹਨਾਂ ਨੂੰ ਆਜ਼ਾਦ ਕਰਾਇਆ ਸੀ, ਜੇ ਅੱਜ ਉੱਥੇ ਹਿੰਦੂਆਂ ਨਾਲ, ਈਸਾਈਆਂ ਨਾਲ, ਜੈਨ ਨਾਲ ਇਹ ਕੁਝ ਹੋ ਰਿਹਾ, ਤਸ਼ੱਦਦ ਹੋ ਰਹੀ ਆ, ਇਮੀਡੀਏਟ ਇਹ 'ਤੇ ਜਿਸ ਤਰ੍ਹਾਂ ਦਾ ਵੀ ਐਕਸ਼ਨ ਹੈ, ਪੋਲੀਟੀਕਲ ਐਕਸ਼ਨ ਆ, ਪੋਲੀਟੀਕਲ ਲਓ, ਨਹੀਂ ਤਾਂ ਜੇ ਕਿਤੇ ਫੌਜ ਨੂੰ ਵੀ ਯੂਜ਼ ਕਰਨਾ ਪੈਂਦਾ ਕਰਕੇ ਉੱਥੇ ਦੇ ਬੰਗਲਾਦੇਸ਼ 'ਚ ਜਿੰਨੇ ਵੀ ਆਪਣੇ ਮਿਨੋਰਟੀ ਦੇ ਹਿੰਦੂ, ਸਿੱਖ, ਈਸਾਈ, ਜੈਨ ਬੌਧ ਰਹਿ ਰਹੇ ਆ, ਉਹਨਾਂ ਨੂੰ ਸੁਨਿਸ਼ਚਿਤ ਕਰੇ ਭਾਰਤ ਸਰਕਾਰ। ਇਹ ਮੌਲਿਕ ਜ਼ਿੰਮੇਵਾਰੀ ਆ ਭਾਰਤ ਸਰਕਾਰ ਦੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਪ੍ਰਧਾਨ ਅਜੀਤ ਸਿੰਘ ਖੋਖਰ ਦੀ ਅਗਵਾਈ ਦੇ ਵਿੱਚ ਪਿੰਡ ਟੱਪਲਾਂ ਵਿਖੇ ਟਰੈਵਲ ਏਜੰਟ ਦੀ ਧੋਖਾਧੜੀ ਨੂੰ ਲੈ ਕੇ ਏਜੰਟ ਦੇ ਘਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮਾਮਲਾ ਯੂਨੀਅਨ ਦੇ ਜਨਰਲ ਸਕੱਤਰ ਦਲਜੀਤ ਸਿੰਘ ਦੇ ਪੁੱਤਰ ਨੂੰ ਵਿਦੇਸ਼ ਭੇਜਣ ਲਈ ਏਜੰਟ ਨੂੰ ਦਿੱਤੇ ਗਏ ਪੈਸਿਆਂ ਦਾ ਹੈ। ਧਰਨੇ ਦੌਰਾਨ ਏਜੰਟ ਦੇ ਪਿਤਾ ਸਾਬਕਾ ਸਰਪੰਚ ਰਣਜੀਤ ਸਿੰਘ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਨੇ ਪਹੁੰਚ ਕੇ ਦੋਹਾਂ ਪਾਰਟੀ ਨੂੰ ਆਪਣਾ ਪੱਖ ਰੱਖਣ ਲਈ ਕਿਹਾ ਹੈ।
ਭਾਜੀ, ਮੈਂ ਦਲਜੀਤ ਸਿੰਘ ਚੌਗੜ, ਜ਼ਿਲ੍ਹਾ ਜਨਰਲ ਸਕੱਤਰ। ਮੇਰਾ ਲੜਕਾ ਚੌਦਾਂ ਸਾਲ ਦੇ ਵਿੱਚ ਇਹਨਾਂ ਦੇ ਸੰਦੀਪ ਸਿੰਘ ਦਾ ਲੜਕਾ ਵਾ ਜਿਹੜਾ, ਉਹ ਏਜੰਟ ਕਰਦਾ ਏਜੰਟੀ, ਉਹਦੇ ਕੋਲ ਆਈਲੈਟਸ ਕਰ ਆਈਲੈਟਸ ਕਰਦਾ ਸੀ। ਉਹਦੇ ਕੋਲ ਇਹਨਾਂ ਨੇ ਮਤਲਬ ਉਹਨੇ ਲਾਰਾ ਲਾਇਆ ਵੀ ਤੁਹਾਨੂੰ ਮੈਂ ਅੱਠ ਲੱਖ ਦੇ ਵਿਦੇਸ਼ ਘੱਲ ਘੱਲ ਦੇਣਾ ਤੇ ਬਾਕੀ ਪੈਸੇ ਮੈਂ ਤੇਰੇ ਕੋਲ ਬਾਅਦ ਚ ਲੈ ਲੂੰਗਾ। ਉਹਨੂੰ ਅੱਠ ਲੱਖ ਦੇ ਕੇ ਤੇ ਇਹਨੂੰ ਚੇਨਈ ਘਲਾਤਾ। ਮੁੜ ਕੇ ਇਹਨਾਂ ਨੇ ਮੇਰੀ ਮਜਬੂਰੀ ਬਣਾਤੀ ਵੀ ਅੱਬੇ ਹੁਣੇ ਪੈਸੇ ਦਿਓ। ਮੁੜ ਕੇ ਮੈਂ ਕੁਛ ਦੇ ਬੈਂਕ 'ਚ ਪਾਏ, ਕੁਛ ਫਿਰ ਇੱਥੋਂ ਦੇ ਫਿਰ ਕਿਸਾਨ ਵਾ ਸਾਡਾ ਰਿਸ਼ਤੇਦਾਰ ਆ ਜਗਤਾਰ ਸਿੰਘ, ਉਹਨੂੰ ਮੈਂ ਨਾਲ ਲੈ ਕੇ ਮੈਂ ਕਿਹਾ ਚੱਲ ਕੁਝ ਨਾ ਕੁਝ ਚਲੋ ਰਿਸ ਪਿੰਡ ਦੀ ਉਹ ਦੀ ਗੱਲ ਵਾ ਤੇ ਚਲੋ ਫਿਰ ਉਹ ਫਿਰ ਚਾਰ ਲੱਖ ਮੈਂ ਫੇਰ ਇਹਨੂੰ ਨਗਦ ਦੇ ਗਿਆ। ਅੱਠ ਲੱਖ ਇੱਕ, ਚਾਰ ਲੱਖ ਦੇ ਬੈਂਕ 'ਚ ਪਾਇਆ।
ਤੇ ਚਾਰ ਲੱਖ ਮੁੜ ਕੇ ਫੇਰ ਨਗਦ ਦੇ ਕੇ ਆਏ। ਬ- ਸੋਲਾਂ ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ ਨੇ ਚਾਰ ਲੱਖ ਤੇ ਕੁਝ ਪੈਸੇ। ਤੇ ਅਸੀਂ ਇਹਨਾਂ ਨੂੰ ਆਨੇ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਦਿਓ। ਤੇ ਚੌਦਾਂ ਤੋਂ ਲੈ ਕੇ ਚੌਵੀ ਵੀ ਲੰਘ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲਾਂ ਤਾਂ ਸੰਦੀਪ ਇਹ ਆਂਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ ਬਾਈ ਦੇ ਵਿੱਚ ਸਾਨੂੰ ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜਦੋਂ ਪੈਸੇ ਲੈਣ ਆਏ ਆ, ਆਂਦਾ ਤੁਹਾਡੇ ਤੇ ਪੈਸੇ ਅਹ, ਅਹ, ਬਣਦਾ ਕੋਈ ਨਹੀਂਗਾ, ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਪ- ਅਹ, ਆਂਦਾ ਇਸ ਦਸਤਖਤ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਹੈਗੇ ਇਹ ਕਿੱਦਾਂ ਦਾ ਸਾਨੂੰ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਣ ਲੱਗਾ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ ਚ ਕੋਈ ਫਰਕ ਤਾਂ ਕਹੇ ਕੱਢ ਲਈ ਬਹਿ ਕੇ। ਹੁਣ ਆਂਦਾ ਵੀ ਮੇਰਾ ਅਹ, ਅਹ, ਸੰਦੀਪ ਸਿੰਘ ਜਿਹੜਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਨਾਲ ਕੋਈ ਬਹਿ ਕੇ ਹਿਸਾਬ ਕਰ ਲਏ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ।
ਕਲਾਨੌਰ ਤੋਂ ਗੁਰਦਾਸਪੁਰ ਨੂੰ ਆ ਰਹੀ ਨਿੱਜੀ ਕੰਪਨੀ ਦੀ ਮਿਨੀ ਬੱਸ ਗਲਤ ਸਾਈਡ ਤੋਂ ਆ ਕੇ ਮੰਗਲ ਹੁਸੈਨ ਪੁਲ ਨਾਲ ਜਾ ਟਕਰਾਈ ਤੇ ਪੁਲ ਦੀ ਰੇਲਿੰਗ ਤੇ ਚੜ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਚਪੇਟ ਵਿੱਚ ਇੱਕ ਮੋਟਰਸਾਈਕਲ ਸਵਾਰ ਆ ਜਾਂਦਾ ਹੈ। ਜੇਕਰ ਉਹ ਆਪਣਾ ਮੋਟਰਸਾਈਕਲ ਉੱਥੇ ਸੁੱਟ ਕੇ ਨਾ ਭੱਜਦਾ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ।
ਮੇਰਾ ਨਾਮ ਲੋਕੇਸ਼ ਆ, ਮੇਰਾ ਪਿੰਡ ਰਾਜਪੁਰਾ ਵਾ। ਇਹ ਉਧਰੋਂ ਬੱਸ ਆ ਰਹੀ ਆ ਅਨਕੰਡੀਸ਼ਨਲ ਸਪੀਡ 'ਚ, ਤੇ ਉਹ ਨਸ਼ਾ ਨੁਸ਼ਾ ਕੀਤਾ ਸੀ ਡਰਾਈਵਰ ਨੇ। ਤੇ ਇੱਥੇ ਕੋਈ ਮੈਂ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਬੋਰੀ ਕਿਸੇ ਦੀ ਡੇਗੀ ਆਟੋ ਵਾਲੇ ਦੀ, ਉਹ ਮੈਂ ਬੋਰੀ ਚੁੱਕ ਕੇ ਰੱਖੀ ਆ, ਇੰਨੀ ਦੇਰ ਨੂੰ ਬੱਸ ਮੇਰੇ ਉੱਤੇ ਆ ਗਈ ਆ। ਤੇ ਮੈਂ ਚੋ ਆਪਣਾ ਤੇਜ਼ ਮਤਲਬ ਕਿ ਆਪਣੀ ਜਿੱਦਾਂ ਵੀ ਚੁਸਤੀ ਫੁਰਤੀ ਨਾਲ ਜਿੱਦਾਂ ਵੀ ਆਪਣਾ ਮੋਟਰਸਾਈਕਲ ਪਰਾਂ ਕੀਤਾ ਵਾ, ਤੇ ਫਿਰ ਵੀ ਮੋਟਰਸਾਈਕਲ ਮੇਰੇ ਨਾਲ ਖਹਿ ਗਈ ਹੈ ਬੱਸ। ਮੌਕੇ ਤੇ ਹੋਣੀਆਂ ਕੋਈ ਤੀਹ ਪੈਂਤੀ ਸਵਾਰੀਆਂ। ਡਰਾਈਵਰ ਜਦੋਂ ਮੈਂ ਮੋਟਰਸਾਈਕਲ ਜਦੋਂ ਬੱਸ ਥਈ ਵੱਜੀ ਆ ਇਹਦੇ ਵਿੱਚ, ਮੈਂ ਭੱਜ ਕੇ ਆਪਣਾ ਮੋਟਰਸਾਈਕਲ ਆ ਕੇ ਤੇ ਆਇਆ ਵਾਂ ਡਰਾਈਵਰ ਨੂੰ ਫੜਨ ਲਈ, ਤੇ ਡਰਾਈਵਰ ਫਰਾਰ ਹੋ ਗਿਆ ਦਾ।
ਬਜਰਾਜ, ਮੈਂ ਇਹ ਵੇਲੇ ਗੁਰਦਾਸਪੁਰ ਤੋਂ ਆ ਰਿਹਾ ਸੀ। ਕਲਾਨੌਰ ਵੱਲੋਂ ਸਾਈਡ ਤੋਂ ਨਈਅਰ ਬੱਸ ਸਰਵਿਸ ਜਿਹੜੀ ਆ ਰਹੀ, ਬਹੁਤ ਹੀ ਫਾਸਟ ਆ ਰਹੀ, ਇੰਨੀ ਫਾਸਟ ਆ ਰਹੀ ਸੀ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਡੇਢ ਸੌ ਦੀ ਸਪੀਡ ਤੇ ਹੋਣੀ ਹੈ। ਤੇ ਇਹਦੇ ਵਿੱਚ ਸਵਾਰੀਆਂ ਹੀ, ਕੋਈ ਜਾਨੀ ਮਾਲੀ ਨੁਕਸਾਨ ਤੋਂ, ਚਲੋ ਜਾਨੀ ਨੁਕਸਾਨ ਤਾਂ ਬਹੁਤ ਹੋਇਆ ਵਾ, ਵੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਕੋਈ ਸਕੂਲ ਵਾਲੀਆਂ ਮੈਡਮਾਂ ਸੀ, ਹੋਰ ਇਹਦੇ ਵਿੱਚ ਬਹੁਤ ਬੱਚੇ ਬਜ਼ੁਰਗ ਵੀ ਹੈਗੇ ਸੀ, ਪਰ ਬੱਸ ਵੱਜਣ ਸਾਰ ਹੀ ਡਰਾਈਵਰ ਇੱਥੋਂ ਭੱਜ ਗਿਆ। ਤੇ ਡਰਾਈਵਰ ਦੀ ਹਾਲਤ ਇਦਾਂ ਦੀ ਸੀ ਵੀ ਤੁਸੀਂ ਵੇਖ ਸਕਦੇ ਜੇ ਵੀ ਫੋਟੋ ਇਸ ਦੇ ਘੱਟੋ ਘੱਟ ਵੀ ਅੱਧੀ ਬੱਸ ਅਗਲੇ ਬੰਨੇ ਚਲ ਗਈ ਆ। ਉਹ ਡਰਾਈਵਰ ਨੇ ਕੀ ਖਾਧਾ ਹੋਊਗਾ, ਜਾਂ ਉਹਨੇ ਚਿੱਟਾ ਪੀਤਾ ਹੋਊਗਾ, ਜਾਂ ਉਹਨੇ ਗੋਲੀਆਂ ਖਾਧੀਆਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹਦੇ ਮੈਡੀਕਲ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਪਰ ਵੇਖੋ, ਇਹ ਜਾਨ ਮਾਲ ਦੀ ਰਾਖੀ ਵਾਸਤੇ ਤੇ ਇਹਦਾ ਕੋਈ ਲਾਇਸੈਂਸ ਚੈੱਕ ਵਗੈਰਾ ਕਰਨਾ ਚਾਹੀਦਾ। ਇਹ ਬੰਦੇ ਵੇਖੋ, ਇੰਨਾ ਨੁਕਸਾਨ ਹੋ ਗਿਆ, ਐਕਸੀਡੈਂਟ ਦੁਰਘਟਨਾ ਬਹੁਤ ਜ਼ਬਰਦਸਤ ਵਾ। ਇਹ ਆ ਵੀ ਤੁਸੀਂ ਸ਼ੁਕਰ ਕਰੋ ਵੀ ਬਚਾਅ ਹੋ ਗਿਆ ਵਾ। ਬਾਕੀ ਆ ਗੱਡੀ ਤੁਹਾਡੇ ਸਾਹਮਣੇ ਖਲੋਤੀ ਆ, ਪੀ ਬੀ ਜ਼ੀਰੋ ਛੇ ਬਾਰਾਂ ਇਕਤਾਲੀ ਇਹਦਾ ਨੰਬਰ ਵਾ। ਤੇ ਜਾਨੀ ਨੁਕਸਾਨ ਤੋਂ ਤੇ ਬਚਾਅ ਜ਼ਰੂਰ ਹੋਇਆ ਜੇ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ।
ਬੱਸ ਜਿਹੜੀ ਆ ਮੰਗਲ ਸ਼ਹਿਣ ਪੁਲ ਤੇ ਵੱਜੀ ਆ ਪੁ- ਮੋਟਰਸਾਈਕਲਾਂ ਦੇ ਵਿੱਚ, ਤੇ ਪੰਜਾਂ ਮਿੰਟਾਂ 'ਚ ਅਸੀਂ ਆਣ ਕੇ ਇੱਥੇ ਵੇਖਿਆ ਵਾ ਤੇ ਬੱਸ ਜਿਹੜੀ ਆ ਪੁਲ ਦੇ ਬੈਰੀਅਰ ਦੇ ਉੱਤੇ ਚੜੀ ਹੋਈ ਆ, ਜਿਹੜੇ ਕਾਫੀ ਲੋਕਾਂ, ਤਿੰਨਾਂ ਚੌਂ ਲੋਕਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਕੇ ਆਏ ਆ। ਇਹ ਓਲਾ ਮਸੀਹ ਆ, ਇੱਕ ਮਜੀਦੀ ਆ, ਬਹਾਦਰ ਨੌਸ਼ਹਿਰੇ ਦੇ ਆ। ਇਹਨਾਂ ਨੂੰ ਸਰਕਾਰੀ ਹਸਪੀਟਲ ਪਹੁੰਚਾ ਕੇ ਆਏ, ਸੱਟਾਂ ਸਿਰ 'ਤੇ ਲੱਗੀਆਂ ਹੋਈਆਂ ਨੇ ਇਹਨਾਂ ਦੀ।
ਗੁਰਦਾਸਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਗੁਰਦਾਸਪੁਰ ਪੁਲਿਸ ਨੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਅੰਤਰਰਾਜੀ ਨਸ਼ਾ ਤਸਕਰ ਗਰੋਹ ਦਾ ਪਰਦਾਫਾਸ਼ ਕਰਦਿਆਂ ਗਰੋਹ ਦੇ ਤਿੰਨ ਮੈਂਬਰਾਂ ਨੂੰ ਉੱਨੀ ਲੱਖ ਅੱਸੀ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ, ਦੋ ਸੌ ਅਠਾਸੀ ਗ੍ਰਾਮ ਹੈਰੋਇਨ, ਇੱਕ ਪਿਸਤੌਲ ਬੱਤੀ ਬੋਰ, ਤਿੰਨ ਜਿੰਦਾ ਕਾਰਤੂਸ ਸਮੇਤ ਕਾਬੂ ਕੀਤਾ। ਮਾਮਲੇ ਵਿੱਚ ਦੋ ਹੋਰ ਦੇ ਨਾਮ ਲਏ ਗਏ ਹਨ, ਜਿਨ੍ਹਾਂ ਨੂੰ ਭਾਲ ਜਾਰੀ ਹੈ। ਦੱਸ ਦਈਏ ਕਿ ਸਰਗਨਾ ਸੋਨੂ ਨਾਮਕ ਨੌਜਵਾਨ canada ਦੇ ਵਿੱਚੋਂ ਇਹ ਗਰੋਹ ਚਲਾ ਰਿਹਾ ਹੈ।
ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮੁਹਿੰਮ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ director general police Shri Gaurav Yadav I P S, ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦਹਿਮਾ ਐਸਐਸਪੀ ਗੁਰਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਅ, ਪਨਿਆੜ ਸ਼ੂਗਰ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀਗਾ। ਇਹਦੇ ਵਿੱਚ ਇੰਚਾਰਜ ਸੀਆਈ ਦੇ ਅ, ਇੰਚਾਰਜ ਸੀਆਈ ਹੈ ਕਪਲ ਕੁਮਾਰ ਦੀ ਸੁਪਰਵਿਜ਼ਨ ਦੇ ਵਿੱਚ ਆਪ ਗੁਰਵਿੰਦਰ ਸਿੰਘ ਇੰਚਾਰਜ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪਨਿਆੜ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਉਹਨਾਂ ਨੇ ਰੋਕ ਕੇ ਚੈੱਕ ਕੀਤੀ। ਸੋ ਜੰਮੂ ਬੇਸਡ ਨੰਬਰ ਸੀ ਉਹਦਾ, ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ। ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ ਤਾਂ ਡੀਐਸਪੀ ਅਜੇ ਕੁਮਾਰ, ਜਿਹੜਾ ਡੀਐਸਪੀ ਐਨਡੀਪੀਐਸ ਐਕਟ ਹੈ, ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ। ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਤਲਾਸ਼ੀ ਲਈ ਗਈ। ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮੋਮੀ ਕਾਗਜ਼, ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ, ਉਹਦੇ ਵਿੱਚੋਂ ਡਰੱਗ ਮਨੀ ਕੈਸ਼ ਕਰੀਬ ਸੋਲਾਂ ਲੱਖ ਅੱਸੀ ਹਜ਼ਾਰ ਰੁਪਈਆ, ਉਹਦੇ ਵਿੱਚ ਹੀ ਕੁਛ ਜਿਹੜੀ ਡਰੱਗ ਸੀ, ਹੈਰੋਇਨ ਸੀ ਦੋ ਸੌ ਅਠਾਸੀ ਗ੍ਰਾਮ, ਜਿਹੜੀ ਚੈੱਕ ਕਰਨ ਤੇ ਜਿਹੜੀ ਇਹ ਬਰਾਮਦ ਹੋਈ। ਸੋ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਜਿਹੜੇ ਅਕਿਊਜ਼ਡ ਨੇ ਮੌਕੇ ਤੋਂ ਗੱਡੀ ਵਿੱਚੋਂ ਜਿਹੜੇ ਅਰੈਸਟ ਕੀਤੇ, ਕਾਬੂ ਕੀਤੇ, ਉਹਨਾਂ ਵਿੱਚ ਅਮਨਦੀਪ ਸਿੰਘ, ਅਮਨਦੀਪ ਸਿੰਘ ਅਬੀ, ਦਵਿੰਦਰ ਕੁਮਾਰ, ਇਹ ਤਿੰਨੇ ਜੰਮੂ ਬੇਸਡ ਹੈਗੇ ਨੇ। ਸੋ ਇਹਨਾਂ ਦੀ ਪੁੱਛਗਿੱਛ ਇਹ ਸਾਹਮਣੇ ਆਇਆ ਵੀ ਜਿਹੜਾ ਅ, ਸ਼ਕਤੀ ਕੁਮਾਰ ਹੈ, ਮੇਨ ਜਿਹੜਾ ਹੈਗਾ ਅ, ਧੰਦਾ ਕੰਮ ਕਰ ਅ, ਨਸ਼ੇ ਦਾ ਧੰਦਾ ਕਰਦਾ ਹੈਗਾ, ਉਹਦੇ ਨਾਲ ਹੀ ਇੱਕ ਸੋਨੂ ਬੇਸਡ ਆਦਮੀ ਹੈਗਾ, ਉਹ ਬਾਹਰ canada 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ। ਸੋ ਜਿਹੜੇ ਮੇਨ ਜਿਹੜੇ ਇਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ, ਜਿਹੜਿਆਂ ਦੇ ਅ, ਸੋਨੂ ਤੇ ਸ਼ਕਤੀ ਕੁਮਾਰ ਨੇ। ਸੋ ਇਹਨਾਂ ਜਿਹੜੀ ਅ, ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ, ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰੱਗ ਮਨੀ ਲੈ ਕੇ ਜਾ ਰਹੇ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰੱਗ ਲੈ ਕੇ ਆਉਣੀ ਸੀ। ਸੋ ਸੋਨੂ ਦੇ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਹੀ ਡਰੱਗ ਲੈ ਕੇ ਆਉਂਦੇ ਸੀ। ਸੋ ਇਸੇ ਦੌਰਾਨ ਇਹਨਾਂ ਨੇ ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ, ਅਮਨੀਤ ਅਭੀ, ਇਹ ਮੇਨ ਹੈਗਾ ਮਾਸਟਰਮਾਈਂਡ ਹੈ, ਇਹ ਹੀ ਜੇਲ੍ਹ ਤੋਂ ਬਾਹਰ ਆਇਆ ਸੀ।
ਸੋ ਇਹ ਉੱਥੋਂ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਡਰੱਗ ਮਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ, ਉਸ ਗੱ- ਗੱਡੀ ਤੇ ਅੰਮ੍ਰਿਤਸਰ ਤੋਂ ਇਹਨਾਂ ਡਰੱਗ ਲੈ ਕੇ ਆਉਣੀ ਸੀ। ਸੋ ਇਹਨੂੰ ਨਾਕੇ ਤੇ ਆਪਣੇ ਇਹ ਲੈਣ ਜਾ ਰਹੀ ਸੀ, ਜਦੋਂ ਜਾ ਇਹ ਗੱਲ ਪੁੱਛ ਕੇ ਸਾਹਮਣੇ ਆਈ ਹੈ ਵੀ ਡਰੱਗ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਛ ਡਰੱਗ ਹੈ ਦੋ ਸੌ ਅਠਾਸੀ ਗ੍ਰਾਮ ਜਿਹੜੀ ਹੈਗੀ ਹੈ ਮਿਲ ਗਈ ਇਹਨਾਂ ਕੋਲ ਸੀ ਤੇ ਬਾਕੀ ਇਹ ਡਰੱਗ ਮਨੀ ਕੈਸ਼ ਮਿਲਿਆ ਹੈਗਾ। ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ। ਜਿਹੜਾ ਅਮਨੀਤ ਅਬੀ ਹੈ ਤੇ ਇੱਕ ਦੀਪੂ ਨਾਂ ਦਾ ਵਿਅਕਤੀ ਹੈ, ਉਹ ਵੀ ਨਾਲ ਫਿਗਰ ਹੋਇਆ। ਇਹ ਡਿਟੇਲ ਪੁੱਛਗਿੱਛ ਸਾਹਮਣੇ ਆਈ ਹੈ ਵੀ ਇਹ ਤਕਰੀਬਨ ਚਾਰ ਚੱਕਰ ਜਿਹੜੇ ਹੈਗੇ ਨੇ, ਇਹ ਕੈਸ਼ ਜਿਹੜਾ ਹੈਗਾ ਡਿਲੀਵਰ ਕਰ ਚੁੱਕੇ ਆ ਡਰੱਗ ਮਨੀ ਦੀਪੂ ਦੇ ਨਾਲ। ਸੋ ਦੋ ਚੱਕਰ ਜਿਹੜੇ ਸੀ, ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ, ਜਿਹੜੇ ਡਰੱਗ ਆਪਣਾ ਹੈਰੋਇਨ ਹੈ, ਚਾਰ ਪੰਜ ਪੈਕਟ ਤੇ ਛੇ ਪੈਕਟ ਜਿਹੜੇ ਹੈਗੇ ਨੇ ਪਹਿਲਾਂ ਇਹ ਚੱਕਰ ਲਾ ਚੁੱਕੇ ਨੇ। ਸੋ ਇਹ ਗੁਰਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿਣ ਤੇ ਬਬਰੀ ਬਾਈਪਾਸ ਨਾਕੇ ਦੇ ਕੋਲੋਂ ਇਹਨਾਂ ਨੂੰ ਜਿਹੜਾ ਹੈਗਾ ਪੁੱਛਗਿੱਛ ਆਇਆ ਵੀ ਇਹਨਾਂ ਨੇ ਇਹ ਲੈ ਕੇ ਗਏ ਸੀ। ਸੋ ਜੋ ਤੀਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ ਅਠਾਈ ਤਰੀਕ ਨੂੰ, ਇਹਨਾਂ ਕੋਲ ਹੋਰ ਦੋ ਸੌ ਅਠਾਸੀ ਗ੍ਰਾਮ ਜਿਹੜੀ ਹੈਗੀ ਆ ਬਰਾਮਦ ਹੋਈ ਸੀ। ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁੱਛਗਿੱਛ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰੱਗ ਮਨੀ ਤਿੰਨ ਲੱਖ ਗਿਆਰਾਂ ਸੌ ਡਰੱਗ ਮਨੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਟਲ ਬੱਤੀ ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਇਹਨਾਂ ਕੋਲ ਬਰਾਮਦ ਹੋਏ ਨੇ। ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ। ਸੋ ਮੇਨ ਜਿਹੜੇ ਮਾਸਟਰਮਾਈਂਡ ਨੇ, ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ, ਉਹ ਸ਼ਕਤੀ ਤੇ ਸੋਨੂ ਨੇ। ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ, ਇਹ ਅਸੀਂ ਬਰਸਟ ਕੀਤਾ ਹੈਗਾ।
ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਬੰਡੀ ਛੰਨਾ ਦੇ ਸਰਪੰਚ ਕਰਨੈਲ ਸਿੰਘ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਹੈ, ਪਿੰਡ ਵਿੱਚ ਕਾਫੀ ਕੰਮ ਹੋਣ ਵਾਲਾ ਹੈ ਤੇ ਲੋਕਾਂ ਨੇ ਉਹਨਾਂ ਨੂੰ ਸਹਿਮਤੀ ਨਾਲ ਪਿੰਡ ਦਾ ਸਰਪੰਚ ਬਣਾਇਆ। ਸਰਪੰਚ ਕਰਨੈਲ ਸਿੰਘ ਨੇ ਦੱਸਿਆ ਕਿ ਪਹਿਲ ਦੇ ਆਧਾਰ ਤੇ ਉਹ ਸਕੂਲ ਅਤੇ ਛੱਪੜ ਦੀਆਂ ਕੰਮ ਕਰਵਾਉਣਗੇ ਤੇ ਜਿਹੜੀਆਂ ਗਲੀਆਂ ਵਿੱਚ ਸ਼ਿਵਰਾਜ ਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਵਾਉਣਗੇ। ਸਰਪੰਚ ਸਾਹਿਬ ਨੇ ਇਹ ਵੀ ਦੱਸਿਆ ਕਿ ਉਹ ਜੋ ਵੀ ਕੰਮ ਕਰਨਗੇ ਪਿੰਡ ਦੇ ਹਿੱਤ ਵਿੱਚ ਕਰਨਗੇ। ਜਦੋਂ ਆਮ ਆਦਮੀ ਪਾਰਟੀ ਦੇ ਐਮਸੀ ਮੋਰਚਾ ਪ੍ਰਧਾਨ ਕਾਲੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿੰਡ ਦੇ ਕੁਝ ਨੌਜਵਾਨ ਨਸ਼ੇ ਦੀਆਂ ਗੋਲੀਆਂ ਦੇ ਆਦੀ ਹੋ ਚੁੱਕੇ ਹਨ, ਜੋ ਕਿ ਨਸ਼ੇ ਦੀਆਂ ਗੋਲੀਆਂ ਸਰਕਾਰੀ ਹਸਪਤਾਲਾਂ 'ਚੋਂ ਮਿਲਦੀਆਂ ਹਨ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਨਸ਼ੇ ਦੀਆਂ ਗੋਲੀਆਂ ਨੂੰ ਬੰਦ ਕੀਤਾ ਜਾਵੇ। ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ ਕੈਮਰਾਮੈਨ ਮਦਨ ਲਾਲ ਦੇ ਨਾਲ। ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਕ੍ਰਿਸ਼ਨ ਸਿੰਘ ਦੇ ਲੋਕਾਂ ਨੇ ਜਦੋਂ ਮੀਡੀਆ ਦੀ ਟੀਮ ਨੂੰ ਆਪਣੇ ਪਿੰਡ ਬੁਲਾਇਆ ਤਾਂ ਪਿੰਡ ਦਾ ਹਾਲ ਵਿਖਾਇਆ। ਪਿੰਡ ਦੇ ਲੋਕਾਂ ਨੇ ਦੱਸਿਆ ਸੀ ਕਿ ਇਹ ਪਿੰਡ ਦਾ ਪਹਿਲਾ ਸਰਪੰਚ ਸੀ, ਉਸਨੇ ਪਿੰਡ ਦਾ ਕਾਫੀ ਬੁਰਾ ਹਾਲ ਕੀਤਾ ਹੋਇਆ ਸੀ। ਹੁਣ ਜਿਹੜਾ ਨਵਾਂ ਸਰਪੰਚ ਬਣਾਇਆ ਹੈ ਉਹ ਇੱਕ ਸੋਸ਼ਲ ਵਰਕਰ ਹੈ। ਜਦੋਂ ਕਿਸ਼ਨ ਸਿੰਘ ਪਿੰਡ ਦੇ ਮੌਜੂਦਾ ਸਰਪੰਚ ਰਾਜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਕੰਮ ਕਰਨ ਦਾ ਕਾਫੀ ਸ਼ੌਂਕ ਹੈ। ਸਰਪੰਚ ਰਾਜੇ ਨੇ ਦੱਸਿਆ ਕਿ ਸਰਪੰਚ ਬਣਨ ਤੋਂ ਪਹਿਲਾਂ ਹੀ ਉਹਨਾਂ ਦੇ ਪਿੰਡ ਦੀਆਂ ਗਲੀਆਂ ਪੱਕੀਆਂ ਕਰਵਾ ਦਿੱਤੀਆਂ ਸਨ। ਸਰਪੰਚ ਰਾਜੇ ਨੇ ਦੱਸਿਆ ਕਿ ਹੁਣ ਉਹ ਆਪਣੇ ਪਿੰਡ ਦੀ ਧਰਮਸ਼ਾਲਾ ਬਣਵਾ ਰਹੇ ਹਨ ਤੇ ਗ੍ਰਾਂਟ ਮਿਲਦੇ ਹੀ ਛੱਪੜ ਦਾ ਕੰਮ ਜੋ ਥੋੜਾ ਬਹੁਤ ਰਹਿ ਗਿਆ ਹੈ ਉਹ ਵੀ ਪੂਰਾ ਕਰਵਾ ਦੇਣਗੇ। ਸਰਪੰਚ ਰਾਜੇ ਨੇ ਇਹ ਵੀ ਦੱਸਿਆ ਕਿ ਉਹ ਨਸ਼ੇ ਦੇ ਖਿਲਾਫ ਹਨ। ਉਹਨਾਂ ਦੇ ਪਿੰਡ ਵਿੱਚ ਚਿੱਟਾ ਤੇ ਨਹੀਂ ਵਿਕਦਾ, ਲੇਕਿਨ ਉਹਨਾਂ ਦੇ ਪਿੰਡ ਵਿੱਚ ਕੁਝ ਨੌਜਵਾਨ ਨਸ਼ੇ ਦੀਆਂ ਗੋਲੀਆਂ ਖਾਣ ਲੱਗ ਪਏ ਹਨ। ਸਰਪੰਚ ਸਾਹਿਬ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਜਲਦੀ ਤੋਂ ਜਲਦੀ ਨਸ਼ੇ ਨੂੰ ਰੋਕਿਆ ਜਾਵੇ। ਨਸ਼ੇ ਨੂੰ ਰੋਕਣ ਨਾਲ ਆਉਣ ਵਾਲੀ ਪੀੜ੍ਹੀ ਬਰਬਾਦ ਨਹੀਂ ਹੋਵੇਗੀ। ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ। ਦੋਸਤੋ, ਇਸ ਨਾਲ ਅੱਜ ਦੀਆਂ ਖਬਰਾਂ। ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।